ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੇਂ ਵਲੌਗ ਦੇ ਵਿੱਚ। ਉਮੀਦ ਹੈ ਸਾਰੇ ਠੀਕ ਹੋ, ਤੰਦਰੁਸਤ ਹੋ, ਆਪਣਾ ਖਿਆਲ ਰੱਖ ਰਹੇ ਹੋ ਤੇ ਮੈਂ ਵੀ ਬਿਲਕੁਲ ਠੀਕ ਹਾਂ ਜੀ। ਅੱਜ ਦੇ ਵਲੌਗ ਦੀ ਸ਼ੁਰੂਆਤ ਹੋ ਰਹੀ ਹੈ ਨਵਦੀਪ ਨੂੰ ਯੋਗਾਸਨ ਕਰਾਉਣ ਤੋਂ ਤੇ ਮਾਸੀ ਆਏ ਹੋਏ ਸੀ ਆਪਣੇ ਕੋਲੇ, ਮਾਸੀ ਲਾ ਕੇ ਗਏ ਆ ਚਾਰ ਪੰਜ ਦਿਨ, ਕੱਲ੍ਹ ਪਰਸੋਂ ਹੀ ਗਏ ਆ ਮਾਸੀ ਜੀ ਵਾਪਸ। ਤੇ ਮਾਸੀ ਜੀ ਨੇ ਨਵਦੀਪ ਦਾ ਰੂਟੀਨ ਬਣਾਇਆ ਸਵੇਰੇ ਯੋਗਾਸਨ ਕਰਾਉਣ ਦਾ। ਜੈਸਮੀਨ ਨੇ ਵੀ ਕੀਤਾ ਸੀ ਯੋਗਾ। ਅੱਛਾ, ਯੋਗਾ ਨਵਦੀਪ ਦੇ ਲਈ ਕਿਉਂ ਜ਼ਰੂਰੀ ਹੋ ਗਿਆ? ਕਿਉਂਕਿ ਇਹਨੂੰ ਐਸਿਡਿਟੀ ਦੀ ਪ੍ਰੋਬਲਮ ਰਹਿੰਦੀ ਹੈ ਤੇ ਆਪਾਂ ਦਵਾਈਆਂ ਬਹੁਤ ਖਵਾ ਲਈਆਂ, ਘਬਰਾਹਟ, ਐਸਿਡਿਟੀ ਇਸ ਨੂੰ ਬਹੁਤ ਜ਼ਿਆਦਾ ਰਹਿੰਦੀ ਹੈ ਤੇ ਕੋਈ ਦਵਾਈਆਂ ਦਾ ਅਸਰ ਨਹੀਂ ਮਿਲਿਆ। ਹੁਣ ਯੋਗ ਆਸਨ 'ਤੇ ਲਗਾਇਆ ਆਪਾਂ ਤੇ ਰਿਜ਼ਲਟ ਦੇਖਦੇ ਹਾਂ, ਤੁਹਾਡੇ ਨਾਲ ਉਹ ਵੀ ਸ਼ੇਅਰ ਕਰਾਂਗੇ। ਯੋਗਾ ਬਹੁਤ ਜ਼ਿਆਦਾ ਵਧੀਆ ਚੀਜ਼ ਹੁੰਦੀ ਹੈ, ਜਿੰਨਾ ਤੁਸੀਂ ਯੋਗਾ ਕਰੋਗੇ ਉਨਾ ਹੀ ਬਿਮਾਰੀਆਂ ਤੋਂ ਦੂਰ ਰਹਾਂਗੇ ਆਪਾਂ। ਤੇ ਨਵਦੀਪ ਨੂੰ ਲੈ ਕੇ ਆਂਦਾ ਇਸ ਰੂਟੀਨ ਦੇ ਵਿੱਚ, ਪਰ ਨਵਦੀਪ ਹੈ ਜਿਹੜਾ ਸਵੇਰੇ ਸਕੂਲ ਜਾਣਾ ਹੁੰਦਾ, ਥੋੜ੍ਹਾ ਜਿਹਾ ਘੱਟ ਟਾਈਮ, ਪੰਜ ਸੱਤ ਮਿੰਟ ਹੀ ਬੜੇ ਮੁਸ਼ਕਲ ਨਾਲ ਦੇ ਪਾਉਂਦਾ, ਪਰ ਛੁੱਟੀ ਵਾਲੇ ਦਿਨ ਨਵਦੀਪ ਨੂੰ ਅੱਛੀ ਤਰ੍ਹਾਂ ਅੱਧਾ ਪੌਣਾ ਘੰਟਾ ਆਪਾਂ ਜਿਹੜਾ ਯੋਗਾਸਨ 'ਤੇ ਬਿਠਾਉਂਦੇ ਹਾਂ। ਅੱਛਾ, ਇਹ ਸ਼ੁਰੂਆਤੀ ਸੀਗਾ ਡੇ ਨਵਦੀਪ ਦਾ। ਸੋ ਇਸ ਤਰ੍ਹਾਂ ਮਾਸੀ ਸਿਰਫ ਦਸ ਦਸ ਦਾ ਸੈੱਟ ਲਵਾ ਰਹੇ ਸੀਗੇ, ਟੈਨ ਟਾਈਮ, ਜਿਵੇਂ ਇਹ ਲੋਮ ਵਿਲੋਮ ਵਾਲਾ ਅਤੇ ਇਹ ਸਾਰੇ ਜਿਵੇਂ ਇੱਕ ਚੱਕੀ ਆਸਣ, ਇਹ ਸਾਰੇ ਤਰ੍ਹਾਂ ਤਰ੍ਹਾਂ ਦੇ ਜਿਵੇਂ ਆਸਣ ਜੋ ਜੋ ਬੈਨੀਫਿਟ ਜਿਸ ਜਿਸ ਚੀਜ਼ ਨਾਲ ਰੱਖਦੇ ਨੇ, ਉਹ ਸਾਰੇ ਆਸਣ ਸਾਨੂੰ ਮਾਰਨਿੰਗ ਉੱਠ ਕੇ ਜ਼ਰੂਰ ਕਰਨੇ ਚਾਹੀਦੇ ਹੈ। ਅਤੇ ਦਵਾਈਆਂ ਤੋਂ ਜਿਹੜਾ ਖਹਿੜਾ ਛੁੱਟ ਜਾਂਦਾ ਜੀ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆਪਣੇ ਅੰਦਰ ਚੇਂਜਸ ਦੇਖਣ ਨੂੰ ਮਿਲਦੇ ਆ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਹੈ ਨਾ, ਕਿ ਆਪਾਂ ਨੂੰ ਕਿੰਨਾ ਜ਼ਿਆਦਾ ਰਿਲੈਕਸ ਫੀਲ ਹੁੰਦਾ, ਕਿੰਨਾ ਆਪਣਾ ਮਾਇੰਡ ਫਰੈਸ਼ ਹੁੰਦਾ, ਕਿੰਨੀ ਆਪਣੀ ਬਾਡੀ ਹੈ ਜਿਹੜੀ ਲਾਈਟ ਫੀਲ ਕਰਦੀ ਹੈ। ਅਤੇ ਇਹ ਕੁਛ ਕੁ ਆਸਣ ਸੀ ਜਿਹੜੇ ਨਵਦੀਪ ਨੂੰ ਦਸ ਦਸ ਦਾ ਸੈੱਟ ਮਾਸੀ ਕਰਵਾ ਰਹੇ ਸੀਗੇ, ਕਿ ਉਸ ਤੋਂ ਬਾਅਦ ਫਿਰ ਇਸ ਨੂੰ ਵਧਾ ਕੇ ਆਪਾਂ ਤਿੰਨ ਚਾਰ ਦਿਨਾਂ ਬਾਅਦ ਜਦੋਂ ਥੋੜ੍ਹੀ ਹੈਬਿਟ ਹੋ ਜਾਣੀ ਹੈ ਆਸਣ ਕਰਨ ਦੀ, ਫਿਰ ਇਸ ਨੂੰ ਵਧਾ ਕੇ ਆਪਾਂ ਪੰਦਰਾਂ ਪੰਦਰਾਂ ਦਾ ਸੈੱਟ ਰੱਖਾਂਗੇ। ਅਤੇ ਇਸ ਤਰ੍ਹਾਂ ਇਹ ਸਾਰੇ ਆਸਣ ਨਵਦੀਪ ਨੇ ਵਧੀਆ ਫੋਲੋ ਕੀਤੇ ਹੈ। ਚਲੋ ਮਾਸੀ ਜੀ ਦੇ ਆਉਣ ਦਾ ਮੈਨੂੰ ਇਹ ਫਾਇਦਾ ਹੋਇਆ ਕਿ ਨਵਦੀਪ ਨੂੰ ਆਸਣ ਵਾਲੇ ਇਹਦੇ ਵਿੱਚ ਲੈ ਆਂਦਾ ਹੈਗਾ ਫੋਰਮ ਦੇ ਵਿੱਚ। ਅਤੇ ਹੁਣ ਨਵਦੀਪ ਨੂੰ ਇਹ ਉਲਟਾ ਲੇਟ ਕੇ ਇਹ ਵਾਲਾ ਆਸਣ ਸਿਖਾ ਰਹੇ ਸੀਗੇ। ਦਸ ਦਸ ਦਾ ਸੈੱਟ ਹੋਣ ਕਰਕੇ ਨਵਦੀਪ ਨੇ ਆਸਣ ਨੂੰ ਪੂਰਾ ਕੀਤਾ ਇੰਜੋਏ, ਪਰ ਜਦੋਂ ਇਸ ਸੈੱਟ ਨੂੰ ਆਪਾਂ ਵਧਾ ਲਾਂਗੇ, ਟਾਈਮ ਪੀਰੀਅਡ ਵਧਾ ਲਾਂਗੇ, ਫਿਰ ਥੋੜ੍ਹਾ ਜਿਹਾ ਬਾਡੀ ਹੈ ਜਿਹੜੀ ਉਹ ਥਕਾਨ ਫੀਲ ਕਰਦੀ ਹੈ, ਜਾਂ ਜਿਵੇਂ ਕਹਿ ਦਿੰਦੇ ਹਾਂ ਕਿ ਜ਼ਿਆਦਾ ਵਰਕ ਲੋਡ ਹੋ ਜਾਂਦਾ ਹੈਗਾ, ਕਿ ਬਾਡੀ ਦੇ ਉੱਪਰ ਥੋੜ੍ਹਾ ਲੋਡ ਹੋ ਗਿਆ। ਅਤੇ ਲਓ ਜੀ, ਉਸ ਤੋਂ ਬਾਅਦ ਆਪਣੇ ਘਰਾਂ ਦੇ ਘਰ ਦੇ ਕੰਮ ਹੈ ਜਿਹੜੇ ਉਹ ਕੁਛ ਕੁ ਤੁਹਾਡੇ ਨਾਲ ਸਾਂਝੇ ਕੀਤੇ। ਮੈਂ ਮੈਂ ਜਾਣਾ ਸੀ ਬਾਜ਼ਾਰ, ਕਿਚਨ ਦੇ ਵਿੱਚ ਮੈਂ ਵਿੰਡੋ ਪਵਾਉਣੀ ਹੈ ਅਤੇ ਵਿੰਡੋ ਦੇਖਣ ਲਈ ਮੈਂ ਬਾਜ਼ਾਰ ਗਈ। ਉੱਥੇ ਜਾ ਕੇ ਮੈਂ ਇਹ ਤਿੰਨ ਵਿੰਡੋ ਵਾਲੀ ਜਿਹੜੀ ਚੁਗਾਠ ਹੈ ਇਹ ਪਸੰਦ ਕੀਤੀ ਹੈ, ਕਿਉਂਕਿ ਕਿਚਨ ਦੇ ਵਿੱਚ ਆਪਣੇ ਵੈਂਟੀਲੇਸ਼ਨ ਹੈ ਨਹੀਂ ਅਤੇ ਬਹੁਤ ਟਾਈਮ ਤੋਂ ਮੈਂ ਵੈਂਟੀਲੇਸ਼ਨ ਬਾਰੇ ਸੋਚ ਰਹੀ ਸੀਗੀ। ਅੱਛਾ ਜੀ, ਉਹ ਵਾਲੀ ਆਪਾਂ ਚੁਗਾਠ ਹੈ ਜਿਹੜੀ ਸਿਲੈਕਟ ਕਰ ਲਈ, ਲੈ ਆਂਦੀ। ਉਸ ਤੋਂ ਬਾਅਦ ਘਰੇ ਆਈ ਅਤੇ ਜੈਸਮੀਨ ਨੇ ਪੀਜ਼ੇ ਦੀ ਫਰਮਾਇਸ਼ ਕੀਤੀ ਕਿ ਉਹਨੇ gluten free pizza ਜਿਹੜਾ ਉਹ ਖਾਣਾ ਹੈਗਾ, ਕਿਉਂਕਿ ਜੈਸਮੀਨ ਦਾ ਪੀਜ਼ਾ ਬਾਹਰੋਂ ਨਹੀਂ ਮਿਲਦਾ, ਤਾਂ gluten free pizza ਜਿਹੜਾ ਉਹ ਆਪਾਂ ਘਰੇ ਹੀ ਬਣਾ ਸਕਦੇ ਹਾਂ।
ਅਤੇ ਉਹਦੇ ਲਈ ਮੈਂ ਆ ਕੇ ਜੈਸਮੀਨ ਦਾ ਜਿਹੜਾ ਪੀਜ਼ੇ ਦਾ ਡੋ ਸੀ ਉਹ ਤਿਆਰ ਕੀਤਾ। ਉਸ ਤੋਂ ਬਾਅਦ ਜੀ ਅੱਜ ਮੈਂ ਸੋਚਿਆ ਕਿ ਆਪਾਂ ਇਹਨੂੰ ਮਾਈਕ੍ਰੋਵੇਵ ਦੇ ਵਿੱਚ ਪੀਜ਼ਾ ਜਿਹੜਾ ਰੈਡੀ ਕਰਾਂਗੇ। ਫਿਰ ਮੈਂ ਮਾਈਕ੍ਰੋਵੇਵ ਨੂੰ ਪ੍ਰੀ ਹੀਟ 'ਤੇ ਲਗਾਤਾ। ਜਿਹੜੀਆਂ ਸਬਜ਼ੀਆਂ ਵਗੈਰਾ ਕੱਟੀਆਂ, ਕਾਫੀ ਟਾਈਮ ਲੱਗ ਜਾਂਦਾ ਇਸ ਚੀਜ਼ ਨੂੰ। ਹਾਲਾਂਕਿ ਵੀਡੀਓ ਹੈ ਜਿਹੜੀ ਉਹ ਇੱਕ ਆਪਾਂ ਕੁਛ ਕੁ ਸੈਕਿੰਡ ਦੀ ਜਾਂ ਮਿੰਟ ਦੀ ਰਿਕਾਰਡ ਕਰਦੇ ਹਾਂ, ਪਰ ਇਹਨਾਂ ਚੀਜ਼ਾਂ ਦੇ ਤੁਹਾਨੂੰ ਪਤਾ ਕਿ ਕਿੰਨਾ ਟਾਈਮ ਲੱਗ ਜਾਂਦਾ ਇਹਨਾਂ ਨੂੰ ਕੱਟਣ ਦੇ ਵਿੱਚ, ਰੈਡੀ ਕਰਨ ਦੇ ਵਿੱਚ, ਬੇਸ ਬਣਾਉਣ ਦੇ ਵਿੱਚ। ਅਤੇ ਫਿਰ ਉਸ ਤੋਂ ਬਾਅਦ ਜੀ ਮੈਂ ਇਸ ਨੂੰ ਡਾਇਰੈਕਟ ਗ੍ਰਿਲ ਵਾਲੀ ਸਟੈਂਡ ਦੇ ਉੱਪਰ ਇਹਨੂੰ ਰੱਖਤਾ। ਆਪਾਂ ਪਲੇਟ ਵੀ ਯੂਜ਼ ਕਰ ਸਕਦੇ ਹਾਂ। ਅਤੇ ਇੱਥੇ ਥੋੜ੍ਹਾ ਜਿਹਾ ਉੱਪਰੋਂ ਇੰਨਾ ਜ਼ਿਆਦਾ ਮਾਈਕ੍ਰੋਵੇਵ ਗਰਮ ਸੀਗਾ ਕਿ ਮੇਰਾ ਹੱਥ ਜਲ ਗਿਆ। ਇਹ ਮੇਰੀ ਗਲਤੀ ਹੈ, ਮੈਂ ਇੱਥੇ ਗਲਵਜ਼ ਵਗੈਰਾ ਦਾ ਜਾਂ ਕਿਸੇ ਕਿਸੇ ਕੱਪੜੇ ਦਾ ਯੂਜ਼ ਕਰ ਸਕਦੀ ਸੀਗੀ ਅਤੇ ਨੈਕਸਟ ਟਾਈਮ ਆਪਾਂ ਇਸ ਚੀਜ਼ ਦਾ ਧਿਆਨ ਰੱਖਾਂਗੇ। ਉਸ ਤੋਂ ਬਾਅਦ ਜੀ ਆਪਾਂ ਇਹਨੂੰ ਦਸ ਮਿੰਟ ਦੇ ਉੱਪਰ ਸੈੱਟ ਕਰਤਾ, ਟਾਈਮਰ ਲਗਾਤਾ ਅਤੇ ਪੀਜ਼ਾ ਬਹੁਤ ਜ਼ਿਆਦਾ ਟੇਸਟੀ ਬਣਿਆ ਸੀਗਾ, ਬਹੁਤ ਜ਼ਿਆਦਾ ਸਵਾਦ ਬਣਿਆ ਸੀ। Gluten free pizza ਮੋਸਟਲੀ ਆਪਾਂ ਕਹਿ ਦਿੰਦੇ ਹਾਂ ਕਿ ਵਧੀਆ ਨਹੀਂ ਬਣਦਾ, ਪਰ ਹੁਣ ਮੈਨੂੰ ਸਾਲ ਤੋਂ ਉੱਪਰ ਹੋ ਗਿਆ, ਜ਼ਿਆਦਾ ਹੀ ਹੋ ਗਿਆ ਮੈਂ ਇਹ ਚੀਜ਼ਾਂ ਬਣਾਉਂਦੀ ਹਾਂ। ਪੀਜ਼ਾ, ਰੋਟੀ ਬਹੁਤ ਜ਼ਿਆਦਾ ਵਧੀਆ ਬਣਦੀ ਹੈ। ਅਤੇ ਇਹ ਦੇਖੋ ਕਿੰਨਾ ਕ੍ਰਿਸਪੀ, I think ਤੁਹਾਨੂੰ ਥੋੜ੍ਹਾ ਜਿਹਾ ਕਿਨਾਰਿਆਂ ਤੋਂ ਦਿਖ ਰਿਹਾ ਹੋਣਾ ਕਿੰਨਾ ਕ੍ਰਿਸਪੀ, ਕਿੰਨਾ ਪਿਆਰਾ ਪੀਜ਼ਾ ਬਣ ਕੇ ਰੈਡੀ ਹੋਇਆ। ਉਸ ਤੋਂ ਬਾਅਦ ਜੀ ਮੰਗਲਵਾਰ ਦਾ ਦਿਨ ਸੀ ਅਤੇ ਆਪਾਂ ਮਿੱਠੀਆਂ ਮੰਨੀਆਂ ਬਣਾਈਆਂ। ਚਾਹੇ ਗੁੜ ਵਾਲੀਆਂ ਮੰਨੀਆਂ, ਮੱਚੀਆਂ ਹੋਈਆਂ ਰੋਟੀਆਂ ਨਹੀਂ, ਜੇ ਤੁਸੀਂ ਕਹੋ ਵੀ ਜਲੀਆਂ ਹੋਈਆਂ, ਨਹੀਂ, ਇਹ ਗੁੜ ਜ਼ਿਆਦਾ ਪੈ ਗਿਆ ਸੀ। ਜਿੱਥੇ ਜਿੱਥੇ ਤੁਰੰਤ ਗੁੜ ਭਿਉਂ ਕੇ ਰੋਟੀ ਬਣਾਈ ਸੀ ਆਪਾਂ, ਜਿੱਥੇ ਜਿੱਥੇ ਗੁੜ ਦੀਆਂ ਡਲੀਆਂ ਰਹਿ ਗਈਆਂ ਸੀ ਉੱਥੇ ਥੋੜ੍ਹਾ ਜਿਹਾ ਉਹ ਜਲ ਗਿਆ ਸੀਗਾ। ਅਤੇ ਆਪਾਂ ਇਹ ਮੰਗਲਵਾਰ ਵਾਲੇ ਦਿਨ ਮੱਥਾ ਟੇਕਦੇ ਹੁੰਦੇ ਹੈਗੇ, ਮਿੱਠੀਆਂ ਮੰਨੀਆਂ ਬਣਾ ਲਈਦੀਆਂ। ਅਤੇ ਉਸ ਤੋਂ ਬਾਅਦ ਜੀ ਫਿਰ ਆਪਾਂ ਮੱਖਣ ਹੈ ਜਿਹੜਾ ਇਹ ਗਰਮ ਕੀਤਾ। ਮੱਖਣ ਗਰਮ ਕੀਤਾ ਅਤੇ ਉਸ ਦਾ ਬਣਾਇਆ ਘਿਓ। ਘਿਓ ਬਣਨ 'ਤੇ ਲੱਗ ਜਾਂਦਾ ਜੀ ਟਾਈਮ। ਅਤੇ ਕੱਲ੍ਹ ਜਦੋਂ ਆਪਾਂ ਗਰਿੱਲ ਲੈਣ ਗਏ ਸੀ, ਸੋਰੀ ਚੁਗਾਠ ਲੈਣ ਗਏ ਸੀਗੇ, ਵੈਂਟੀਲੇਸ਼ਨ ਵਾਲਾ ਜੰਗਲਾ ਜਿਹਨੂੰ ਵਿੰਡੋ ਕਹਿੰਦੇ ਆਪਾਂ, ਉਹ ਲੈਣ ਗਏ ਸੀ। ਅਤੇ ਆਉਣ ਲੱਗਿਆ ਮੈਂ ਇਹ ਰਾਸ਼ਨ ਸਮਾਨ ਲਿਆਈ ਸੀ ਥੋੜ੍ਹਾ ਜਿਹਾ। ਮੈਂ ਹਰੀਆਂ ਸਬਜ਼ੀਆਂ ਵਗੈਰਾ ਸੰਭਾਲਤੀਆਂ ਸੀਗੀਆਂ, ਥੋੜ੍ਹਾ ਜਿਹਾ ਸਮਾਨ ਹੋਰ ਸੰਭਾਲਤਾ ਸੀ, ਪਰ ਇਹ ਵਾਲਾ ਜਿਹੜਾ ਪੋਲੀਥੀਨ ਹੈ ਇਹ ਮੈਂ ਖੋਲ੍ਹਿਆ ਨਹੀਂ ਸੀਗਾ ਅਤੇ ਮੈਂ ਸਟੋਰ ਤੋਂ ਸਮਾਨ ਲੈ ਕੇ ਆਈ ਸੀ। ਅੱਛਾ, ਇਹ ਇਹ ਵਾਲਾ ਗਗਨ ਘਿਓ ਲੈ ਕੇ ਆਏ ਆਪਾਂ, ਬਿਸਕਟ ਬਣਵਾਵਾਂਗੇ ਇਹਦੇ ਹੁਣ। ਅਤੇ ਮਾਸੀ ਵੀ ਮੇਰੇ ਹੁਣ ਆਉਣਗੇ ਦੁਬਾਰਾ ਫੇਰ, ਚਲੋ ਇੱਕ ਵਾਰ ਚਲੇ ਜਾਣਗੇ, ਦੁਬਾਰਾ ਫੇਰ ਆਉਣਗੇ ਮਾਸੀ ਜੀ, ਅਤੇ ਅਸੀਂ ਉਦੋਂ ਫਿਰ ਬਿਸਕਿਟ ਬਣਾ ਕੇ ਉਹਨਾਂ ਨੂੰ ਦੁਬਾਰਾ ਦੇਵਾਂਗੇ। ਅਤੇ ਇਹ ਕੁਛ ਕੁ ਸਮਾਨ ਜਿਹੜਾ ਰੂਹ ਅਫਜ਼ਾ ਵਗੈਰਾ, ਕੁਛ ਕੁ ਦਾਲਾਂ, ਇਹ ਘਰ ਦੀ ਜੋ ਵੀ ਲਟਰ ਪਟਰ ਅਸੈਸਰੀ, ਜਦੋਂ ਬਾਜ਼ਾਰ ਜਾਓ ਤੁਹਾਨੂੰ ਪਤਾ ਕਿ ਰਾਸ਼ਨ ਜਾਂ ਚੀਜ਼ਾਂ ਹਰ ਵੇਲੇ ਮੁੱਕੀਆਂ ਹੀ ਹੁੰਦੀਆਂ। ਘਰ ਦੇ ਖਰਚੇ, ਘਰ ਦੀਆਂ ਚੀਜ਼ਾਂ ਤੁਹਾਨੂੰ ਪਤਾ ਇਸ ਤਰ੍ਹਾਂ ਹੀ ਚੱਲਦੀਆਂ ਸਭ ਦੇ। ਅਤੇ ਜਿੰਨਾ ਜਿੰਨਾ ਮੈਨੂੰ ਸਮਾਨ ਯਾਦ ਆਇਆ ਕਿ ਘਰ 'ਚ ਲੋੜ ਹੈ, ਖਤਮ ਹੋਣ ਵਾਲਾ ਹੈ, ਮੇਰੀ ਆਦਤ ਹੈ ਕਿ ਜਦੋਂ ਵੀ ਸਮਾਨ ਪਿਆ ਹੁੰਦਾ ਹੈਗਾ, ਥੋੜ੍ਹੀ ਜਿਹੀ ਕੁਆਂਟਿਟੀ ਦੇ ਵਿੱਚ ਖਤਮ ਹੋਣ ਵਾਲਾ ਹੁੰਦਾ, ਤਾਂ ਮੈਂ ਉਸਨੂੰ ਪਹਿਲਾਂ ਹੀ ਆਪਣਾ ਮੰਗਵਾ ਕੇ ਜਾਂ ਲਿਆ ਕੇ ਰੱਖ ਲੈਂਦੀ ਹੈਗੀ। ਸੋ ਮੈਂ ਚੀਜ਼ ਖਤਮ ਕਰਨ ਤੋਂ ਬਾਅਦ ਨਹੀਂ ਜਾਂਦੀ ਹਾਂ ਲੈਣ, ਇਹ ਮੇਰੀ ਆਦਤ ਹੈ। ਅਤੇ ਇਹ ਸੀਗਾ ਸਮਾਨ ਜੀ ਜਿਨ੍ਹਾਂ ਨੂੰ ਮੈਂ ਹੁਣ ਇਹਨਾਂ ਦੀ ਜਗ੍ਹਾ ਦੇ ਉੱਪਰ ਸੈੱਟ ਕਰ ਦੂੰਗੀ, ਸੰਭਾਲ ਦੂੰਗੀ।
ਤੇ ਉਸ ਤੋਂ ਬਾਅਦ ਜੀ ਆਪਾਂ ਜਿਹੜਾ ਘਿਓ ਰੱਖਿਆ ਸੀ ਮੱਖਣ, ਉਹ ਘਿਓ ਹੈ ਜਿਹੜਾ ਆਪਣਾ ਉਹ ਰੈਡੀ ਹੋ ਗਿਆ ਤੇ ਇਸ ਤਰ੍ਹਾਂ ਬਣ ਗਿਆ। ਤੇ ਇਹ ਜਿਹੜਾ ਇਸ ਦਾ ਵੇਸਟੇਜ ਹੈ, ਇਹਨੂੰ ਆਪਾਂ ਛਾਣ ਕੇ ਘਿਓ ਨੂੰ ਕੰਟੇਨਰ ਦੇ ਵਿੱਚ ਕੱਢ ਲਾਂਗੇ। ਘਿਓ ਬਣਾਉਣ ਦੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਬਹੁਤ ਜ਼ਿਆਦਾ ਤਰੀਕੇ ਹੁੰਦੇ ਆ। ਮੈਨੂੰ ਬਹੁਤ ਸਾਰੇ ਕਮੈਂਟ ਆਉਂਦੇ ਹੁੰਦੇ ਕਿ ਘਿਓ ਨੂੰ ਤੁਸੀਂ ਜਮਾ ਕੇ ਇੱਕ ਵਾਰ ਮੈਲਟ ਕਰਕੇ ਮੱਖਣ ਨੂੰ ਫਰਿੱਜ 'ਚ ਰੱਖ ਦਿਆ ਕਰੋ, ਪਪੜੀ ਉਤਾਰ ਕੇ ਫਿਰ ਉਸਨੂੰ ਮਤਲਬ ਗਰਮ ਕਰਕੇ ਆਪਾਂ ਸਟੋਰ ਕਰ ਸਕਦੇ ਹਾਂ। ਪਰ ਉਹ ਵਾਲਾ ਜਿਹੜਾ ਘਿਓ ਹੁੰਦਾ ਜੀ, ਉਹ ਹੁੰਦਾ ਜਿਵੇਂ ਆਪਾਂ ਦਹੀਂ ਰਿੜਕਣੇ ਦੇ ਵਿੱਚ ਦਹੀਂ ਜਮਾ ਕੇ ਆਪਾਂ ਉਹਦੇ ਤੋਂ ਮੱਖਣ ਕੱਢਿਆ, ਸਮੂਥ ਮੱਖਣ ਹੁੰਦਾ, ਉਸ ਨੂੰ ਆਪਾਂ ਇਸ ਤਰ੍ਹਾਂ ਕਰ ਸਕਦੇ ਹਾਂ ਸਟੋਰ। ਜਿਹੜਾ ਆਪਾਂ ਰੋਜ਼ ਦੀ ਥੋੜ੍ਹੀ ਥੋੜ੍ਹੀ ਮਲਾਈ ਨੂੰ ਆਪਾਂ ਜਮ੍ਹਾਂ ਕਰਕੇ ਬਣਾਉਂਦੇ ਹਾਂ, ਤਾਂ ਉਹ ਵਾਲਾ ਜਿਹੜਾ ਘਿਓ ਆ ਉਹ ਇਸੇ ਤਰ੍ਹਾਂ ਹੀ ਬਣਦਾ, ਉਸ ਦੀ ਪਪੜੀ ਨਹੀਂ ਬਣਦੀ, ਕਿਉਂਕਿ ਉਸ ਦੇ ਵਿੱਚ ਲੱਸੀ, ਉਸ ਦੇ ਵਿੱਚ ਵੇਸਟੇਜ ਹੁੰਦਾ ਹੀ ਨਹੀਂ ਹੈ। ਸੋ ਇਹ ਵਾਲੇ ਤਰੀਕੇ, ਇਹ ਵਾਲੇ ਮੈਥਡ ਦੇ ਨਾਲ ਹੀ ਮੈਂ ਘਿਓ ਬਣਾਉਂਦੀ ਹਾਂ। ਸੋ ਨੋ ਪ੍ਰੋਬਲਮ, ਮੈਨੂੰ ਠੀਕ ਲੱਗਦਾ। ਇਹ ਗਾਂ ਦਾ ਘਿਓ ਹੈ, ਬਿਲਕੁਲ ਪਿਓਰ ਹੈ ਤੇ ਇਹ ਗਾਂ ਦਾ ਘਿਓ ਜੀ ਦਵਾਈ ਦੇ ਰੂਪ ਵਿੱਚ ਵੀ ਡਾਕਟਰ ਸੁਜੈਸਟ ਕਰਦੇ ਆ। ਬਹੁਤ ਵਧੀਆ ਚੀਜ਼ ਹੁੰਦੀ ਹੈ ਗਾਂ ਦਾ ਘਿਓ, ਘਰ ਦਾ ਮਿਲੇ ਜਿਹਨੂੰ। ਉਸ ਤੋਂ ਬਾਅਦ ਜੀ ਆਪਣੇ ਕੋਲੇ ਫੁੱਲ ਮਖਾਣੇ ਪਏ ਹੋਏ ਸੀਗੇ ਬਹੁਤ ਟਾਈਮ ਦੇ, ਇਹ ਖਰਾਬ ਨਾ ਹੋ ਜਾਣ। ਮੇਰੇ ਧਿਆਨ 'ਚ ਆਇਆ ਕਿ ਬਹੁਤ ਮਤਲਬ ਹੁਣ ਜਿਹੜਾ ਸੀਜ਼ਨ ਜਿਹਾ ਚੱਲ ਰਿਹਾ ਹੈਗਾ, ਇੱਥੇ ਥੋੜ੍ਹੇ ਕੀਟ ਪਤੰਗਿਆਂ ਵਾਲਾ ਲੱਗ ਜਾਂਦੀਆਂ, ਢੋਰੇ ਵਾਲਾ ਮਤਲਬ ਮੌਸਮ ਹੈ, ਤੇ ਮੈਂ ਸੋਚਿਆ ਕਿ ਚਲੋ ਅੱਜ ਬੱਚਿਆਂ ਨੂੰ ਮਖਾਣੇ ਬਣਾ ਕੇ ਦਿੱਤੇ ਜਾਣ। ਮੈਂ ਨਵਦੀਪ ਨੂੰ ਨਮਕੀਨ ਮਸਾਲੇ ਵਾਲੇ ਮਖਾਣੇ ਬਣਾ ਕੇ ਦਿੱਤੇ ਸੀਗੇ, ਕਿਉਂਕਿ ਬੱਚੇ ਡਾਇਰੈਕਟ ਮਖਾਣੇ ਕੋਈ ਵੀ ਨਹੀਂ ਖਾਂਦਾ, ਬੱਚੇ ਕੀ ਕੋਈ ਵੀ ਨਹੀਂ ਪਸੰਦ ਕਰਦਾ, ਫੋਕਲੇ ਹੁੰਦੇ ਆ। ਇਸੇ ਤਰ੍ਹਾਂ ਕਿਸੇ ਫਲੇਵਰ ਦੇ ਨਾਲ ਖਾਧੇ ਜਾ ਸਕਦੇ ਆ। ਉਸ ਤੋਂ ਬਾਅਦ ਜੈਸਮੀਨ ਨੇ ਮਿੱਠੇ ਖਾਣ ਦੀ ਫਰਮਾਇਸ਼ ਕੀਤੀ ਤੇ ਆਪਾਂ ਜੀ ਗੁੜ ਵਾਲੇ ਮਖਾਣੇ ਆ ਜਿਹੜੇ ਇਹ ਬਣਾਏ। ਤੁਸੀਂ ਕਹੋਗੇ ਤਾਂ ਮੈਂ ਤੁਹਾਨੂੰ ਨਮਕੀਨ ਤੇ ਗੁੜ ਵਾਲੇ ਤਿਲਾਂ ਵਾਲੇ ਮਖਾਣਿਆਂ ਦੀ ਰੈਸਿਪੀ ਵੀ ਸ਼ੇਅਰ ਕਰੂੰਗੀ। ਤੁਸੀਂ ਕਮੈਂਟ ਕਰ ਲਿਓ ਜਿਨ੍ਹਾਂ ਨੇ ਵੀ ਇਹਦੀ ਰੈਸਿਪੀ ਜਾਣਨੀ ਹੋਈ, ਤਾਂ ਮੈਂ ਸਪੈਸ਼ਲ ਇੱਕ ਦਿਨ ਤੁਹਾਨੂੰ ਤਿਲ ਗੁੜ ਵਾਲੇ ਜਿਹੜੇ ਮਖਾਣੇ ਆ ਇਹ ਬਣਦੇ, ਇਹਨਾਂ ਦੀ ਰੈਸਿਪੀ ਤੇ ਨਮਕੀਨ ਮਸਾਲੇ ਵਾਲੇ ਆਪਾਂ ਕਿਵੇਂ ਬਣਾਉਂਦੇ ਆ ਉਹਨਾਂ ਦੀ ਵੀ ਰੈਸਿਪੀ ਇੱਕ ਦਿਨ ਇਕੱਠੀ ਹੀ ਸ਼ੇਅਰ ਕਰ ਦੂੰਗੀ। ਇਹਨਾਂ ਦੇ ਵਿੱਚ ਜੀ ਵਾਈਟ ਤਿਲ ਨਹੀਂ ਸੀ ਮੇਰੇ ਕੋਲੇ, ਬਸ ਉਹਨਾਂ ਦੀ ਕਮੀ ਰਹਿ ਗਈ ਆ, ਬਾਕੀ ਬਹੁਤ ਜ਼ਿਆਦਾ ਸਵਾਦ ਬਣਦੇ ਆ। ਇਹ ਇਸ ਤਰ੍ਹਾਂ ਖਾਧੇ ਜਾ ਸਕਦੇ ਆ ਤੇ ਕੈਲਸ਼ੀਅਮ ਦੀ ਮਾਤਰਾ ਇਹਦੇ ਵਿੱਚ ਬਹੁਤ ਜ਼ਿਆਦਾ ਹੁੰਦੀ ਹੈ। ਫਿਰ ਜੀ ਆਪਾਂ ਯੂਨੀਫਾਰਮ, ਬੱਚਿਆਂ ਨੂੰ ਛੁੱਟੀ ਸੀਗੀ, ਬੱਚਿਆਂ ਦੀ ਯੂਨੀਫਾਰਮ ਵਾਸ਼ ਕੀਤੀ ਪਈ ਸੀ, ਕੁਝ ਕੁ ਹੋਰ ਕੱਪੜੇ ਸੀ ਜਿਨ੍ਹਾਂ ਨੂੰ ਪ੍ਰੈਸ ਕਰਕੇ ਰੱਖਣਾ ਸੀ, ਆਇਰਨ ਕਰਨੇ ਸੀ ਆਪਾਂ ਕੱਪੜੇ, ਹੈਂਕੀ ਵਗੈਰਾ ਬਹੁਤ ਜ਼ਿਆਦਾ ਹੋਏ ਪਏ ਸੀ ਤੇ ਮੈਂ ਸਾਰਿਆਂ ਨੂੰ ਇਸ ਤਰ੍ਹਾਂ ਪ੍ਰੈਸ ਕਰਕੇ ਸੰਭਾਲ ਰਹੀ ਹਾਂ। ਅੱਛਾ ਜੀ, ਮੇਰੇ ਕੋਲ ਦੋ ਦੋ ਪ੍ਰੈਸ ਟੇਬਲ ਨੇ। ਹੁਣ ਤੁਸੀਂ ਕਹੋਗੇ ਕਿ ਬੈੱਡ ਦੇ ਉੱਪਰ ਕਿਉਂ ਕਰਦੀ ਹੈ? ਮੈਨੂੰ ਕੰਫਰਟੇਬਲ ਬੈੱਡ ਦੇ ਉੱਪਰ ਹੀ ਲੱਗਦਾ। ਮੈਂ ਬਸ ਥੋੜ੍ਹਾ ਜਿਹਾ ਨਾ ਕੰਮ ਕਰਕੇ ਜਦੋਂ ਥੱਕ ਜਾਂਦੀ ਹਾਂ, ਫਿਰ ਮੈਂ ਲੇਜ਼ੀ ਹੋ ਜਾਂਦੀ ਹਾਂ ਕਿ ਮੈਂ ਖੜ੍ਹ ਕੇ ਪ੍ਰੈਸ ਟੇਬਲ ਦੇ ਉੱਪਰ ਪ੍ਰੈਸ ਨਹੀਂ ਕਰੂੰਗੀ, ਤੇ ਮੈਂ ਇਸ ਤਰ੍ਹਾਂ ਬੈਠ ਕੇ ਪ੍ਰੈਸ ਕਰ ਰਹੀ ਹਾਂ ਯੂਨੀਫਾਰਮ। ਉਸ ਤੋਂ ਬਾਅਦ ਜੀ ਆਪਾਂ ਇਹ ਮੈਂ ਨਹੀਂ ਕੀਤਾ, ਮਤਲਬ ਮੰਮੀ ਕੰਮ ਕਰਦੇ ਮੇਰੇ। ਮੈਂ ਪਹਿਲਾਂ ਵੀ ਕਦੇ ਤੁਹਾਡੇ ਨਾਲ ਜ਼ਿਕਰ ਕੀਤਾ ਹੋਣਾ ਕਿ ਮੰਮੀ ਹੈਲਪ ਸੈਲਫ ਗਰੁੱਪ ਜਿਹੜਾ ਹੁੰਦਾ ਹੈਗਾ ਬਣਾਉਂਦੇ ਹੈਗੇ, ਉਹ ਉਸ ਦੇ ਵਿੱਚ ਕੰਮ ਕਰਦੇ ਆ। ਮਤਲਬ ਉਹ ਸਰਕਾਰੀ ਕੰਮ ਹੈ, ਘਰੋਂ ਹੀ ਇਹ ਗਰੁੱਪਸ ਵਗੈਰਾ ਬਣਾਉਣੇ ਹੁੰਦੇ ਹੈਗੇ। ਗਰੁੱਪ ਕੀ ਬਣਾਉਣੇ ਹੁੰਦੇ ਆ? ਫੀਮੇਲਸ ਨੂੰ ਸਰਕਾਰ ਸੁਵਿਧਾਵਾਂ ਦਿੰਦੀ ਹੈ, ਇਹ ਸਰਕਾਰੀ ਜੋਬ ਹੈ ਤੇ ਮੰਮੀ ਉਸ ਦੇ ਵਿੱਚ ਕੰਮ ਕਰਦੇ ਆ। ਇਹ ਸਾਰੀ ਮੰਮੀ ਨੇ ਮਤਲਬ ਇਸ ਵਾਰ ਔਰਗੈਨਿਕ ਹਲਦੀ ਹੈ ਜਿਹੜੀ ਗੌਰਮੈਂਟ ਨੇ ਦਿੱਤੀ ਹੋਈ, ਉਹਨਾਂ ਨੇ ਉਹ ਖੁਦ ਮਤਲਬ ਚੱਕੀ ਵਗੈਰਾ ਸਭ ਦਿੱਤਾ ਹੋਇਆ ਸੈਟਅਪ ਲਗਾ ਕੇ ਕਿ ਤੁਸੀਂ ਇਸ ਨੂੰ ਪਿਓਰ ਹਲਦੀ ਨੂੰ ਘਰੇ ਪਸਾਓ। ਗਰੁੱਪ ਵਾਲੀ ਫੀਮੇਲਸ ਦੀ ਡਿਊਟੀ ਲੱਗਦੀ ਹੈ ਤੇ ਉਸ ਤੋਂ ਬਾਅਦ ਇਸ ਨੂੰ ਔਰਗੈਨਿਕ ਹਲਦੀ ਨੂੰ ਪੈਕ ਕਰਕੇ ਇਸ ਦੀਆਂ ਸਟਾਲ ਲਗਾਓ, ਇਸ ਨੂੰ ਚਾਹੇ ਸੇਲ ਕਰੋ ਜਾਂ ਕੁਛ ਵੀ, ਹੈ ਨਾ। ਅਤੇ ਇਹ ਹੋ ਰਹੀ ਸੀਗੀ ਜੀ ਪੈਕੇਜਿੰਗ, ਬੱਚੇ ਲੱਗੇ ਹੋਏ ਹੈਗੇ ਸਟਿੱਕਰ ਇਸ ਦੇ ਉੱਪਰ ਇਸ ਦਾ ਸਟਿੱਕਰ ਪੇਸਟ ਕਰਨ ਲਈ, ਇਸ ਦਾ ਜੋ ਵੀ ਹੈ ਇਸ ਦਾ ਬ੍ਰੈਂਡ ਜੋ ਵੀ। ਇਹ ਔਰਗੈਨਿਕ ਹਲਦੀ ਹੈ ਜੀ, ਇਹ ਬਹੁਤ ਜ਼ਿਆਦਾ ਪਿਆਰੀ ਹੈ, ਮਤਲਬ ਬਹੁਤ ਜ਼ਿਆਦਾ ਵਧੀਆ ਹਲਦੀ ਹੈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਬਿਨਾਂ ਕਿਸੇ ਰੇਹ ਸਪਰੇਅ ਤੋਂ, ਬਿਨਾਂ ਮਿਲਾਵਟ ਤੋਂ ਬਣੀ ਹੋਈ ਹਲਦੀ ਹੈ। ਅਤੇ ਇਸ ਦਾ ਜੀ ਪੈਕੇਜਿੰਗ ਹੋ ਰਹੀ ਹੈ ਅਤੇ ਇਹ ਜਾ ਰਹੀ ਹੈਗੀ ਸੇਲ। ਇਹ ਸਾਰੇ ਬੁੱਕ ਹੋਏ ਵੀ ਹੈ ਤਾਂ ਇਹ ਪੈਕਿੰਗ ਹੋ ਰਹੀ ਹੈ ਅਤੇ ਇਹ ਸੇਲ ਹੋ ਹੋਣ ਲਈ, ਇਹ ਸੋਰੀ ਸੇਲ ਹੋ ਚੁੱਕੀ ਹੈ ਅਤੇ ਇਹ ਜੀ ਆਪਾਂ ਕੋਰੀਅਰ ਲਈ ਜਾ ਰਹੀ ਹੈਗੀ। ਇਹ ਵੀ ਮੈਂ ਤੁਹਾਨੂੰ ਇੱਕ ਦਿਨ ਪ੍ਰੋਪਰ ਆਪਣੀ ਚੱਕੀ ਜਿੱਥੇ ਲੱਗੀ ਹੋਈ ਆ, ਆਪਾਂ ਜਿਹੜੀ ਸ਼ੋਪ ਦੇ ਉੱਪਰ ਚੱਕੀ ਰੱਖੀ ਹੋਈ ਆ, ਕੰਮ ਚੱਲ ਰਿਹਾ, ਉਹ ਵੀ ਮੈਂ ਤੁਹਾਨੂੰ ਪ੍ਰੋਪਰ ਵਲੌਗ ਹੈ ਜਿਹੜਾ ਸ਼ੇਅਰ ਕਰੂੰਗੀ। ਉਸ ਤੋਂ ਬਾਅਦ ਜੀ ਮੈਂ ਸ਼ਾਮ ਦਾ ਆਟਾ ਗੁੰਨਿਆ। ਇਹ ਕੁਛ ਮਿਰਚਾਂ ਪਈਆਂ ਸੀਗੀਆਂ ਅਤੇ ਇਹ ਅਚਾਰ ਲਈ ਲਈਆਂ ਸੀ ਮੈਂ, ਥੋੜ੍ਹੀਆਂ ਖਰਾਬ ਹੋ ਰਹੀਆਂ ਸੀਗੀਆਂ, ਮੈਂ ਸੋਚਿਆ ਕਿ ਚਲੋ ਇਹਨਾਂ ਦਾ ਅਚਾਰ ਬਣਾ ਦਈਏ। ਇਹਨਾਂ ਨੂੰ ਜੀ ਆਪਾਂ ਰਾਈ ਦਾ ਫਰਾਈ ਕਰਕੇ ਤੜਕਾ ਲਗਾ ਕੇ ਅਚਾਰ ਬਣਾਇਆ ਅਤੇ ਇਹਨਾਂ ਦੀ ਰੈਸਿਪੀ ਵੀ ਮੈਂ ਤੁਹਾਡੇ ਨਾਲ ਕਦੇ, ਝਟਪਟ ਬਣਨ ਵਾਲਾ ਅਚਾਰ ਹੈ ਜੀ, ਸਭ ਨੂੰ ਮੋਸਟਲੀ ਪਤਾ ਹੀ ਹੁੰਦਾ, ਪਰ ਫਿਰ ਵੀ ਮੈਂ ਤੁਹਾਡੇ ਨਾਲ ਅਗਰ ਕਹੋਗੇ ਤਾਂ ਇਹਦੀ ਵੀ ਮੈਂ ਰੈਸਿਪੀ ਸ਼ੇਅਰ ਕਰ ਦੂੰਗੀ ਤੁਹਾਡੇ ਨਾਲ। ਉਸ ਤੋਂ ਬਾਅਦ ਜੀ ਆਪਾਂ ਸਬਜ਼ੀ ਵਾਲਾ ਭਾਈ ਆਇਆ, ਉਸ ਤੋਂ ਇਹ ਗਾਜਰਾਂ ਲਈਆਂ ਅਤੇ ਇਹ ਵਾਲੀਆਂ ਅਮੈਰੀਕਨ ਗਾਜਰਾਂ। ਵੈਸੇ ਨਾ ਕਈ ਵਾਰ ਜਿਵੇਂ ਸੀਜ਼ਨ ਤੋਂ ਆਪਾਂ ਪਹਿਲਾਂ ਚੀਜ਼ਾਂ ਲੈਂਦੇ ਹਾਂ, ਉਹ ਵਧੀਆ ਨਹੀਂ ਹੁੰਦੀਆਂ, ਪਰ ਇਸ ਵਾਰ ਜੋ ਮੈਂ ਸੀਜ਼ਨ ਤੋਂ ਪਹਿਲਾਂ ਜਿਵੇਂ ਇਹ ਸਟੋਰ ਵਾਲੀਆਂ ਸਬਜ਼ੀਆਂ ਨਾ, ਬਹੁਤ ਜ਼ਿਆਦਾ ਸਵਾਦ ਬਣੀ ਸਬਜ਼ੀ ਇਸ ਦੀ ਗਾਜਰਾਂ ਦੀ। ਮੈਂ ਲੈ ਬੈਠੀ, ਪਰ ਮੰਮੀ ਕਹਿੰਦੇ ਸੀ ਕਿ ਸਬਜ਼ੀ ਸ਼ਾਇਦ ਠੀਕ ਨਾ ਬਣੇ, ਪਰ ਸਬਜ਼ੀ ਬਹੁਤ ਟੇਸਟੀ ਬਣੀ। ਆਲੂ ਗਾਜਰ ਦੀ ਮੈਂ ਸੁੱਕੀ ਸਬਜ਼ੀ ਬਣਾਈ। ਅਤੇ ਲਓ ਜੀ, ਮਿਰਚਾਂ ਦਾ ਅਚਾਰ ਹੋ ਗਿਆ ਠੰਡਾ, ਇਸ ਨੂੰ ਹੁਣ ਮੈਂ ਫਰਿੱਜ 'ਚ ਰੱਖੂੰਗੀ। ਅੱਛਾ, ਹਮੇਸ਼ਾ ਅਚਾਰ ਫਰਿੱਜ ਦੇ ਵਿੱਚ ਹੀ, ਜੋ ਫਰਾਈ ਤਲਿਆ ਵਾ, ਤੇਲ ਦੇ ਵਿੱਚ ਨਹੀਂ ਹੈ, ਜ਼ਿਆਦਾ ਤੇਲ 'ਚ ਨਹੀਂ ਹੈ, ਉਸਨੂੰ ਆਪਾਂ ਫਰਿੱਜ 'ਚ ਰੱਖਾਂਗੇ ਕਿਉਂਕਿ ਖਰਾਬ ਹੋ ਜਾਂਦਾ। ਉਸ ਤੋਂ ਬਾਅਦ ਜੀ ਆਪਾਂ ਗਾਜਰ ਕੱਟ ਕੇ ਗਾਜਰ ਦਾ ਬਣਾਇਆ ਸੈਲਡ। ਸੈਲਡ ਦਾ ਵੀ ਬਸ ਹਲਕਾ ਨਮਕ, ਮਿਰਚ ਮਸਾਲਾ, ਲਾਲ ਮਿਰਚ ਪਾ ਕੇ ਪਾਊਡਰ, ਉਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਸ਼ੂਗਰ ਐਡ ਕੀਤਾ ਗਾ ਅਤੇ ਇਹ ਖੱਟਾ ਮਿੱਠਾ ਅਚਾਰ ਬਹੁਤ ਸਵਾਦ ਬਣਦਾ। ਅਤੇ ਅੱਜ ਜੀ ਮਾਰਨਿੰਗ ਦੇ ਵਿੱਚ ਮੈਂ ਮਿਰਚ ਦੇ ਅਚਾਰ ਉੱਪਰ ਮੱਖਣ ਰੱਖ ਕੇ ਪਰੌਂਠਾ ਲੈ ਰਹੀ ਹਾਂ, ਨਾਲ ਸੈਲਡ ਲੈ ਰਹੀ ਹਾਂ, ਕਿਉਂਕਿ ਮੈਨੂੰ ਸਬਜ਼ੀਆਂ ਸਵੇਰੇ ਸਵੇਰੇ ਵਧੀਆ ਨਹੀਂ ਲੱਗਦੀਆਂ। ਅਤੇ ਜੈਸਮੀਨ ਦੀ ਥਾਲੀ ਰੈਡੀ ਹੋ ਗਈ ਆ, ਉਸਨੇ ਆਪਣੀ ਭਿੰਡੀ ਦੀ ਸਬਜ਼ੀ, ਮੱਖਣ ਔਰ ਸਲਾਦ ਦੇ ਨਾਲ ਇੱਕ ਰਾਇਤਾ ਰੈਡੀ ਹੋ ਰਿਹਾ, ਰਾਇਤਾ ਲਊਗੀ। ਬੱਚਿਆਂ ਦਾ ਮਾਰਨਿੰਗ ਦੇ ਵਿੱਚ ਬ੍ਰੇਕਫਾਸਟ ਹੋ ਗਿਆ ਅਤੇ ਹੁਣ ਦੁਪਹਿਰ ਦੇ ਵਿੱਚ ਬੱਚੇ ਹਲਕਾ ਫੁਲਕਾ ਖਾਣਗੇ ਕਿਉਂਕਿ ਦਿਨ ਬਹੁਤ ਛੋਟੇ ਹੋ ਗਏ ਆ। ਹੁਣ ਦੁਪਹਿਰੇ ਬੱਚੇ ਥੋੜ੍ਹਾ ਲਾਈਟ ਖਾਂਦੇ ਆ। ਅੱਛਾ ਜੀ, ਆਪਣੇ ਪਿੰਡਾਂ ਵਾਲਿਆਂ ਦਾ ਉਲਟਾ ਹੁੰਦਾ, ਸ਼ਹਿਰਾਂ ਵਾਲੇ ਮਾਰਨਿੰਗ ਵਿੱਚ ਲਾਈਟ ਖਾਂਦੇ ਆ, ਦੁਪਹਿਰੇ ਲੰਚ ਅੱਛਾ ਕਰ ਲੈਂਦੇ, ਅਤੇ ਆਪਾਂ ਮਾਰਨਿੰਗ ਦੇ ਵਿੱਚ ਹੈਵੀ ਕਰਕੇ ਦੁਪਹਿਰੇ ਲੰਚ ਹੈ ਜੋ ਉਹ ਆਪਣਾ ਹਲਕਾ ਫੁਲਕਾ ਹੁੰਦਾ। ਸੋ ਰਾਇਤਾ ਵੀ ਬਣ ਗਿਆ ਜੀ, ਰਾਇਤਾ ਮੈਂ ਇੱਧਰ ਥਾਲੀ ਦੇ ਵਿੱਚ ਪਾਤਾ। ਜੈਸਮੀਨ ਦੀ ਥਾਲੀ ਰੈਡੀ ਹੈ ਅਤੇ ਇਸ 'ਤੇ ਜੋ ਨੀਚੇ ਥਾਲੀ ਰੱਖੀ ਹੋਈ ਆ ਉਹ ਨਵਦੀਪ ਦੇ ਲਈ ਰੈਡੀ ਹੋ ਕੇ ਜਾਏਗੀ। ਹੁਣ ਸਵੇਰੇ ਸਵੇਰੇ ਬਹੁਤ ਜ਼ਿਆਦਾ ਖਲਾਰਾ ਇਸ ਤਰ੍ਹਾਂ ਫੈਲ ਜਾਂਦਾ। ਫਿਰ ਉਸ ਤੋਂ ਬਾਅਦ ਮੈਂ ਕਿਚਨ ਕਾਊਂਟਰ ਸਾਫ਼ ਕੀਤਾ, ਸਾਰੀ ਸਫਾਈ ਕੀਤੀ ਅਤੇ ਸ਼ਾਮ ਦੇ ਟਾਈਮ ਜੀ ਆਪਾਂ ਉਹੀ ਗਾਜਰਾਂ ਜੋ ਲਈਆਂ ਸੀਗੀਆਂ ਉਹਨਾਂ ਨੂੰ ਕੱਟ ਲਿਆ, ਆਲੂ ਕੱਟ ਲਏ ਅਤੇ ਉਸਦਾ ਮਸਾਲਾ ਕੱਟ ਕੇ ਇਸ ਤਰ੍ਹਾਂ ਸਬਜ਼ੀ ਬਣਾ ਲਈ ਸੀ। ਸਾਰਿਆਂ ਨੇ ਖਾਣਾ ਵਗੈਰਾ ਖਾ ਲਿਆ ਜੀ। ਇਹ ਸਬਜ਼ੀ ਵੱਧ ਗਈ ਸੀਗੀ, ਇਸ ਨੂੰ ਹੁਣ ਆਪਾਂ ਇਸ ਟਿਫਨ ਦੇ ਵਿੱਚ ਕੱਢ ਕੇ ਅਤੇ ਫਰਿੱਜ ਦੇ ਵਿੱਚ ਲਗਾ ਦਿਆਂਗੇ ਕਿਉਂਕਿ ਬੱਚੇ ਮਾਰਨਿੰਗ ਸਕੂਲ ਦੇ ਵਿੱਚ ਇਹ ਸੁੱਕੀ ਹੋਈ ਸਬਜ਼ੀ ਹੈ ਜਿਹੜੀ ਇਹ ਸਕੂਲੇ ਲੈ ਜਾਣਗੇ।
ਤੇ ਟੇਸਟੀ ਬਹੁਤ ਜ਼ਿਆਦਾ ਵਧੀਆ ਬਣੀ ਸੀ। ਇਸ ਨੂੰ ਅਜਵਾਇਣ ਪਾ ਕੇ ਬਣਾਇਆ ਸੀ ਆਪਾਂ, ਇਹ ਜ਼ੀਰੇ ਵਾਲੀ ਨਹੀਂ, ਅਜਵਾਇਣ ਵਾਲੀ ਬਣਾਈ ਸੀਗੀ ਤੇ ਬਹੁਤ ਜ਼ਿਆਦਾ ਸਵਾਦ ਬਣੀ ਸੀ। ਸੁੱਕੀ ਜਿਹੜੀ ਸਬਜ਼ੀ ਹੈ, ਮੈਂ ਮੋਸਟਲੀ ਬੱਚਿਆਂ ਨੂੰ ਸਵੇਰੇ ਸੁੱਕੀ ਸਬਜ਼ੀ ਬਣਾ ਕੇ ਦਿੰਦੀ ਹਾਂ, ਕਿਉਂਕਿ ਉਹ ਟਿਫਨ ਦੇ ਵਿੱਚ ਕੈਰੀ ਕਰਨੀ, ਬੱਚਿਆਂ ਨੂੰ ਲੈ ਕੇ ਜਾਣੀ ਬਹੁਤ ਸੌਖੀ ਹੁੰਦੀ ਹੈ। ਤੇ ਲਓ ਜੀ, ਸਬਜ਼ੀ ਆਪਣੀ ਰੈਡੀ ਹੈ। ਇਸ ਨੂੰ ਆਪਾਂ ਹੁਣ ਫਰਿੱਜ 'ਚ ਰੱਖ ਦਿਆਂਗੇ। ਸ਼ਾਮ ਦਾ ਕੰਮ ਸਾਰਾ ਟੋਟਲੀ ਹੋ ਗਿਆ ਸੀ। ਨੈਕਸਟ ਮਾਰਨਿੰਗ ਜੀ ਮੌਸਮ ਬਹੁਤ ਸੋਹਣਾ ਹੋ ਗਿਆ ਸੀ, ਬੱਚੇ ਸਕੂਲੇ ਚਲੇ ਗਏ ਸੀ ਟਿਫਨ ਵਿਫਨ ਲੈ ਕੇ। ਜਦੋਂ ਮੈਂ ਉਸ ਤੋਂ ਬਾਅਦ ਘਰ ਦੀ ਸਫਾਈ ਕੀਤੀ ਤੇ ਮਤਲਬ ਫਰਸ਼ਾਂ ਵਗੈਰਾ ਧੋਤੀਆਂ, ਤੇ ਜਸਟ ਨਾਲ ਦੀ ਨਾਲ ਠੰਡੀ ਹਵਾ ਚੱਲਣੀ ਸ਼ੁਰੂ ਹੋ ਗਈ ਔਰ ਮੇਰੀਆਂ ਸਾਰੀਆਂ ਸਫਾਈਆਂ ਸਫੂਈਆਂ ਘੁਲ ਗਈਆਂ ਸੀਗੀਆਂ, ਕਿਉਂਕਿ ਉਸ ਤੋਂ ਬਾਅਦ ਮੀਂਹ ਹੈ ਜਿਹੜਾ ਬੜੇ ਜ਼ੋਰਾਂ ਦਾ ਪੈਣ ਲੱਗ ਗਿਆ ਸੀਗਾ। ਪੰਦਰਾਂ ਵੀਹ ਮਿੰਟ ਬਾਰਿਸ਼ ਹੋਈ ਤੇ ਪੂਰਾ ਫਿਰ ਤੋਂ ਇਹ ਸਾਰਾ ਗੰਦਾ ਬੰਦਾ ਹੋ ਗਿਆ ਸੀਗਾ। ਤੇ ਇਹ ਸਫਾਈਆਂ ਸੀ ਜਿਹੜੀਆਂ ਮੈਂ ਤੁਰੰਤ ਬਸ ਹਜੇ ਕਰਕੇ ਹੀ ਹਟੀ ਸੀ ਜਦੋਂ ਮੌਸਮ ਵਿਗੜ ਗਿਆ। ਇਸ ਤਰ੍ਹਾਂ ਜੀ ਇਹ ਮੈਂ ਸਾਰੇ ਪੋਚੇ ਵੋਚੇ ਲਗਾਤੇ ਸੀ, ਸਾਰੀ ਡਸਟਿੰਗ ਕਰਤੀ ਸੀਗੀ। ਕੰਮ ਕਰਦੇ ਆਪਾਂ ਨੂੰ ਜੀ ਸਵੇਰ ਦੇ ਗਿਆਰਾਂ ਵੱਜ ਜਾਂਦੇ ਜੋ ਸਾਫ ਸਾਫ ਸਫਾਈਆਂ ਕਰਦੇ। ਉਸ ਤੋਂ ਬਾਅਦ ਜੀ ਇਹ ਦੋ ਸੂਟ ਆਪਣੇ ਕਿਸੇ ਬਹੁਤ ਹੀ ਪਿਆਰੇ ਕਸਟਮਰ ਨੇ ਆਰਡਰ ਕੀਤੇ ਸੀ, ਆਪਾਂ ਨੂੰ ਬੁੱਕ ਕੀਤੇ ਸੀਗੇ। ਮੰਮੀ ਬਾਜ਼ਾਰ ਗਏ ਸੀਗੇ, ਉੱਥੋਂ ਇਹ ਧਨੀਆ ਤੇ ਟਮਾਟਰ ਲੈ ਕੇ ਆਏ, ਕੁਝ ਕਰੇਲੇ ਸਬਜ਼ੀ ਲਿਆਏ। ਇਹ ਵੀ ਆਪਾਂ ਨਾਲ ਦੀ ਨਾਲ ਵਾਸ਼ ਕਰਕੇ ਰੱਖਾਂਗੇ ਤੇ ਸੂਟ ਆਪਾਂ ਕੋਰੀਅਰ ਦੇ ਲਈ ਪੈਕ ਕਰਕੇ ਰੱਖਤੇ ਆ ਜੀ, ਤੇ ਆਪਾਂ ਜਦੋਂ ਬਾਜ਼ਾਰ ਜਾਵਾਂਗੇ ਤੇ ਆਪਾਂ ਕੋਰੀਅਰ ਲਗਵਾ ਲਾਂਗੇ ਉਸ ਦਾ। ਉਸ ਤੋਂ ਬਾਅਦ ਜੀ ਬੱਚੇ ਸਕੂਲੋਂ ਆ ਗਏ ਸੀਗੇ ਤੇ ਨਵਦੀਪ ਨੇ ਅੱਜ ਬਹੁਤ ਟਾਈਮ ਬਾਅਦ ਮੈਗੀ ਖਾਣ ਦੀ ਫਰਮਾਇਸ਼ ਕੀਤੀ। ਆਪਣੇ ਘਰੇ ਮੈਗੀ ਹੈ ਜਿਹੜੀ ਬਹੁਤ ਘੱਟ ਬਣਦੀ ਹੈ, ਮਤਲਬ ਕਿ ਤੁਸੀਂ ਇਹ ਕਹੋ ਕਿ ਛੇ ਮਹੀਨਿਆਂ ਦੇ ਵਿੱਚ ਬੜੀ ਮੁਸ਼ਕਲ ਨਾਲ ਇੱਕ ਟਾਈਮ ਬਣਦੀ ਆ। ਸਰਦੀਆਂ ਦੇ ਵਿੱਚ ਚਾਹੇ ਬੱਚੇ ਦੋ ਤਿੰਨ ਵਾਰ ਖਾ ਲੈਂਦੇ ਹੋਣ ਮੈਗੀ, ਪਰ ਗਰਮੀਆਂ ਦੇ ਵਿੱਚ ਬਿਲਕੁਲ ਵੀ ਮੈਗੀ ਨਹੀਂ ਬਣਦੀ ਹੈ। ਤੇ ਅੱਜ ਮੈਂ ਸੋਚਿਆ ਕਿ ਚਲੋ ਪੈਕੇਟ ਮੈਗੀ ਦਾ ਪਿਆ ਹੋਇਆ ਜੋ ਨੈਕਸਟ ਮੰਥ ਐਕਸਪਾਇਰ ਹੋਣ ਜਾ ਰਿਹਾ ਸੀਗਾ, ਤੇ ਮੈਂ ਉਸਨੂੰ ਹਾਫ ਪੈਕੇਟ ਨੂੰ ਬਣਾਤਾ, ਇਸ ਤਰ੍ਹਾਂ ਮੈਗੀ ਬਣਾਤੀ। ਤੇ ਇਹ ਨਵਦੀਪ ਖਾਏਗਾ ਬਿਨਾਂ ਤੜਕੇ ਵਾਲੀ, ਇਸ ਇਹ ਨਾ ਕੋਈ ਸਬਜ਼ੀ ਮਤਲਬ ਵੈਜੀਟੇਬਲਸ, ਇਹ ਤੜਕਾ ਨਹੀਂ ਲਗਾਉਂਦਾ ਗਾ, ਨੋਰਮਲ ਇਸ ਤਰ੍ਹਾਂ ਮੈਗੀ ਬਣੇਗੀ ਔਰ ਕੈਚਅਪ ਡਾਲ ਕੇ ਪਾ ਕੇ ਇਹ ਖਾ ਲੂਗਾ। ਉਸ ਤੋਂ ਬਾਅਦ ਜੀ ਆਪਾਂ ਕਰੇਲੇ ਲਿਆਂਦੇ ਸੀ ਜਿਹੜੇ, ਉਹਨਾਂ ਨੂੰ ਇਸ ਤਰ੍ਹਾਂ ਬੀਜ ਕੱਢ ਕੇ ਉਸਨੂੰ ਵਾਸ਼ ਕਰਕੇ ਨਮਕ ਲਗਾ ਕੇ ਰੱਖਿਆ ਸੀ, ਤੇ ਆਪਾਂ ਇਸ ਤਰ੍ਹਾਂ ਉਹਨਾਂ ਦਾ ਪਾਣੀ ਹੈ ਜਿਹੜਾ ਧੋ ਕੇ ਸੁਕਾ ਲਿਆ ਤੇ ਉਸ ਤੋਂ ਬਾਅਦ ਆਪਾਂ ਕਰੇਲੇ ਫਰਾਈ ਕੀਤੇ। ਅੱਛਾ ਜੀ, ਕਰੇਲਿਆਂ ਦੀ ਸਬਜ਼ੀ ਬਹੁਤ ਹੀ ਯੰਮੀ ਬਣੀ ਸੀ, ਭਰ ਕੇ ਬਣਾਏ ਸੀ ਆਪਾਂ, ਮਸਾਲਾ ਵੀ ਬਣਾਇਆ ਸੀ, ਬਟ ਉਸ ਟਾਈਮ 'ਤੇ ਮੈਨੂੰ ਕਾਲ ਆ ਗਈ, ਮੈਂ ਫਰਾਈ ਕਰਨ ਦੀ ਵੀਡੀਓ ਰਿਕਾਰਡ ਕੀਤੀ ਹੈ। ਉਸ ਤੋਂ ਬਾਅਦ ਜੋ ਮਸਾਲਾ ਰੈਡੀ ਕੀਤਾ ਤੇ ਭਰ ਕੇ ਆਪਾਂ ਦੁਬਾਰਾ ਫਰਾਈ ਕੀਤੇ, ਉਹ ਵਾਲੀ ਵੀਡੀਓ ਰਿਕਾਰਡ ਨਹੀਂ ਹੋ ਸਕੀ ਕਿਉਂਕਿ ਉਸ ਟਾਈਮ 'ਤੇ ਮੈਨੂੰ ਕਾਲ ਆ ਗਈ ਤੇ ਮੈਂ ਕਾਲ ਰਿਸੀਵ ਕੀਤੀ ਤੇ ਨਾਲ ਨਾਲ ਮੈਂ ਸਬਜ਼ੀ ਨੂੰ ਤੜਕਾ ਲਗਾਤਾ, ਸੋ ਉਹ ਵਾਲੀ ਵੀਡੀਓ ਜਿਹੜੀ ਮਿਸ ਹੋ ਗਈ। ਫਿਰ ਕਦੇ ਆਪਾਂ ਕਰੇਲੇ ਬਣਾਏ, ਭਰਵੇਂ ਕਰੇਲੇ, ਤਾਂ ਉਹ ਵੀ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ I think ਮੈਨੂੰ ਲੱਗਦਾ ਕਿ ਮੈਨੂੰ ਰੈਸਿਪੀਜ਼ ਵੀ ਨਾਲ ਦੀ ਨਾਲ ਸ਼ੇਅਰ ਕਰਨੀ ਚਾਹੀਦੀ ਹੈ। I hope ਤੁਹਾਨੂੰ ਪਸੰਦ ਆਵੇ ਮੇਰੀ ਰੈਸਿਪੀ ਬਣਾਉਣ ਦਾ ਤਰੀਕਾ, ਮੇਰੀਆਂ ਕੁਛ ਕੁ ਚੀਜ਼ਾਂ ਜੋ ਆਪਾਂ ਆਮ ਘਰਾਂ 'ਚ ਬਣਾਉਂਦੇ ਹਾਂ ਅਤੇ ਥੋੜ੍ਹੇ ਆਸਾਨ ਤਰੀਕੇ ਨਾਲ ਬਣਾਉਂਦੇ ਹਾਂ। ਬਹੁਤ ਸਾਰੀਆਂ ਟ੍ਰਿਕਸ ਜਿਵੇਂ ਲੱਗਦੀਆਂ ਉਸ ਦੇ ਵਿੱਚ ਵੀ ਆਪਾਂ ਕਿਸ ਤਰ੍ਹਾਂ ਘੱਟ ਤੇਲ ਵਿੱਚ ਘੱਟ ਚੀਜ਼ਾਂ ਨੂੰ ਘੱਟ ਟਾਈਮ ਦੇ ਵਿੱਚ ਆਪਾਂ ਬਣਾ ਸਕਦੇ ਹਾਂ। ਸੋ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜੀ ਜੋ ਆਪਾਂ ਅੱਜ ਕੱਲ੍ਹ ਨਵੇਂ ਤਰੀਕੇ ਨਾਲ ਬਣਾਉਂਦੇ ਹਾਂ, ਅਤੇ ਉਹ ਵੀ ਮੈਂ ਤੁਹਾਡੇ ਨਾਲ ਕੋਸ਼ਿਸ਼ ਕਰੂੰਗੀ ਕਿ ਮੈਂ ਆਪਣੀ ਰੈਸਿਪੀਜ਼ ਸ਼ੇਅਰ ਕਰਿਆ ਕਰਾਂ। ਅਤੇ ਮਿਲਦੇ ਹਾਂ ਜੀ ਆਪਾਂ ਫਿਰ ਨਵੇਂ ਵਲੋਗ 'ਚ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।